ਥਾਪਰ ਸਾਹਿਬ, ਅੱਤਵਾਦ ਦੇਖਿਆ ਪੰਜਾਬ 'ਚ?
ਬਿਲਕੁਲ ਦੇਖਿਆ।
ਝੇਲਿਆ?
ਚੜ੍ਹਦਾ ਦੇਖਿਆ, ਉਤਰਦਾ ਦੇਖਿਆ, ਝੇਲਿਆ ਵੀ ਹੈ।
ਝੇਲਿਆ?
ਹਾਂ।
ਲਾਸ਼ਾਂ ਢੋਈਆਂ?
ਬਿਲਕੁਲ ਢੋਈਆਂ ਆਪਣੇ ਦੋਸਤਾਂ
ਤੁਸੀਂ ਕਾਂਡ ਸੁਣਾਉਂਦੇ ਹੁੰਦੇ, ਦ੍ਰੇਸੀ ਕਾਂਡ।
ਬਿਲਕੁਲ।
ਕੀ ਸੀਗਾ ਉਹ?
ਦ੍ਰੇਸੀ ਕਾਂਡ ਇਹ ਸੀ, ਉੱਥੇ ਆਰਐਸਐਸ ਦੀ ਸ਼ਾਖਾ ਲੱਗੀ ਹੋਈ ਸੀ। ਸਵੇਰੇ ਸਵੇਰੇ ਅੱਤਵਾਦੀ ਆਏ, ਦੜ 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 ਦੜ, 13 ਬੰਦੇ। 26 ਮਾਰਚ, ਮੈਨੂੰ ਡੇਟ ਵੀ ਯਾਦ ਹੈ।
ਨਹੀਂ, ਆਪਾਂ ਗੋਲੀਆਂ ਮਾਰਦੇ ਦੇਖੇ, ਭੱਜਦੇ ਦੇਖੇ?
ਬਿਲਕੁਲ ਮਾਰਦੇ ਦੇਖੇ, ਦੱਸਦੇ ਬਚੇ ਆ ਉੱਥੋਂ, ਖੁਦ ਬਚੇ ਆ।
ਅੱਛਾ, ਉਦੋਂ ਜਦੋਂ ਅੱਤਵਾਦ ਦਾ ਟਾਈਮ ਸੀ, ਉਦੋਂ ਵੀ ਸ਼ਿਵ ਸੈਨਿਕ ਕਿਆ ਕੋਈ ਧਮਕੀ ਫੋਨ ਆਂਦਾ ਸੀ ਧਮਕੀ ਦਾ?
ਬਿਲਕੁਲ ਨਹੀਂ ਆਉਂਦਾ ਸੀ, ਸਿੱਧਾ ਅਟੈਕ ਹੀ ਹੁੰਦਾ ਸੀ।
ਸਿੱਧਾ ਅਟੈਕ। ਕਿਆ ਉਦੋਂ ਸ਼ਿਵ ਸੈਨਿਕ ਗਨਮੈਨ ਮੰਗਦਾ ਸੀ ਸਰਕਾਰ ਤੋਂ?
ਬਿਲਕੁਲ ਨਹੀਂ ਮੰਗਦਾ ਸੀ। ਮੈਨੂੰ ਯਾਦ ਆ, ਅਸੀਂ ਫਿਲੌਰ ਪ੍ਰਧਾਨ ਬਣਾ ਕੇ ਆਈਦਾ ਸੀ, ਬਣਾ ਕੇ ਆਣਾ ਪ੍ਰਧਾਨ, ਹਫ਼ਤੇ ਬਾਅਦ ਅੱਤਵਾਦੀਆਂ ਨੇ ਉਹਨੂੰ ਮਾਰ ਦੇਣਾ। ਅਗਲਾ ਬੰਦਾ ਫੇਰ ਖੜਾ ਹੁੰਦਾ ਸੀ, ਐਡਾ ਜਜ਼ਬਾ ਹੁੰਦਾ ਸੀ, ਫੇਰ ਭਗਵਾ ਝੰਡਾ ਲੈ ਕੇ ਫੇਰ ਸਾਡਾ ਪ੍ਰਧਾਨ ਬਣਿਆ ਹੁੰਦਾ ਸੀ। ਏਦਾਂ ਹੀ ਕਰ ਕਰਕੇ ਕਈ ਵਾਰ ਕਈ ਪ੍ਰਧਾਨ ਸਾਡੇ ਫਿਲੌਰ ਦੇ ਮਾਰੇ ਗਏ।
ਸੱਤ, ਸੱਤ।
ਕਿਸੇ ਨੇ ਗਨਮੈਨ ਨਹੀਂ ਮੰਗਿਆ।
ਸੱਤ ਪ੍ਰਧਾਨ ਫਿਲੌਰ 'ਚ।
ਕਿਸੇ ਨੇ ਗਨਮੈਨ ਨਹੀਂ ਮੰਗਿਆ।
ਹਰ ਹਫ਼ਤੇ ਇੱਕ ਬੰਦਾ ਮਾਰਿਆ ਜਾਂਦਾ ਸੀ, ਸ਼ਿਵ ਸੈਨਿਕ ਮਾਰਿਆ ਜਾਂਦਾ ਸੀ, ਜ਼ਿਲ੍ਹਾ ਪ੍ਰਧਾਨ ਮਾਰਿਆ ਜਾਂਦਾ ਸੀ।
ਬਿਲਕੁਲ।
ਹਰ ਹਫ਼ਤੇ ਨਵਾਂ ਜ਼ਿਲ੍ਹਾ ਪ੍ਰਧਾਨ ਲਾਇਆ ਜਾਂਦਾ ਸੀ, ਉਹ ਭਗਵਾ ਝੰਡਾ ਲੈ ਕੇ ਚੱਲਦਾ ਸੀ।
ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਹੈ, ਕੋਈ ਕਿਸੇ ਨੇ ਗਨਮੈਨ ਨਹੀਂ ਮੰਗੇ ਸੀ ਬਾਹਰ।
ਬਿਲਕੁਲ ਨਹੀਂ।
ਬਿਲਕੁਲ ਨਹੀਂ, ਕਿਸੇ ਨੇ ਕਦੀ ਡਿਮਾਂਡ ਨਹੀਂ ਕੀਤੀ।
ਹੁਣ ਇਹ ਰਿਵਾਜ ਕਿਉਂ ਤੇ ਇੱਕ ਛੋਟਾ ਜਿਹਾ ਫੋਨ ਆਂਦਾ ਵਾ ਤਾਂ ਧਮਕੀ ਵਾਲਾ ਫੋਨ ਆਂਦਾ ਤੇ ਨਾਲ ਹੀ ਗਨਮੈਨ ਦੀ ਗੱਲ ਹੋ ਜਾਂਦੀ ਹੈ।
ਐਕਚੁਅਲੀ ਨਾ, ਉਦੋਂ ਨਾ ਇੱਕ ਜਨੂਨ ਸੀ, ਉਦੋਂ ਸ਼ਿਵ ਦੀ ਸੈਨਾ ਸੀ। ਹੁਣ ਦੁਕਾਨਾਂ ਬਣ ਗਈਆਂ।
ਦੁਕਾਨਾਂ ਬਣ ਗਈਆਂ।
ਬਿਲਕੁਲ ਦੁਕਾਨਾਂ ਬਣ ਗਈਆਂ।
ਉਦੋਂ ਸ਼ਿਵ ਸੈਨਾ ਦੇ ਵਿੱਚ ਮੈਂ ਜੋ ਸੁਣਿਆ, ਉਦਯੋਗਪਤੀ ਸੀ, ਮੈਂ ਵੀ ਦੇਖਿਆ।
ਬਿਲਕੁਲ, ਮੈਂ ਤੁਹਾਨੂੰ ਤਾਂ ਜੇ ਤੁਸੀਂ ਕਹੋ, ਮੈਂ ਅੱਜ ਚਲੋ ਨਾਮ ਨਹੀਂ ਲੈਣਾ ਚਾਹੁੰਦਾ ਵੀ ਵਿਚਾਰੇ ਟਾਰਗੇਟ ਤੇ ਆ ਜਾਣਗੇ।
ਵਪਾਰੀ,
ਲੁਧਿਆਣੇ ਸ਼ਹਿਰ ਦੇ ਤਗੜੇ ਤਗੜੇ ਸਰਾਫ, ਤਗੜੇ ਤਗੜੇ ਉਦਯੋਗਪਤੀ, ਤਗੜੇ ਤਗੜੇ ਦੁਕਾਨਦਾਰ, ਆੜ੍ਹਤੀ, ਉਹ ਸਾਡੇ ਨਾਲ ਉਹਨਾਂ ਦੇ ਬੱਚੇ, ਉਹ ਬਜ਼ੁਰਗ ਆਪ ਫਾਈਨੈਂਸ਼ੀਅਲੀ, ਫਿਜ਼ੀਕਲੀ, ਹਰ ਤਰ੍ਹਾਂ ਦਾ ਤਨ ਮਨ ਧਨ ਦੇ ਨਾਲ ਯੋਗਦਾਨ ਸ਼ਿਵ ਸੈਨਾ ਦਿੰਦੇ ਸੀ।
ਦੁਕਾਨਦਾਰ। ਪਰ ਹੁਣ ਕੀ ਹੈ?
ਹੁਣ ਸ਼ਿਵ ਸੈਨਾ ਕੀ ਕਹਾਂ, ਹੁਣ ਮੈਂ ਕੀ ਕਹਿ ਸਕਦਾ? ਜਿਹੜਾ ਬੂਟਾ ਸੀ ਆਪਣੇ ਹੱਥੀਂ ਲਾਇਆ, ਆਪਣੇ ਦੋਸਤ ਮਰਵਾ ਕੇ, ਜਿਹੜੇ ਆਪਣੇ ਦੋਸਤ ਜਿਹੜੇ ਸਾਡੇ ਨਾਲ ਹੱਸਦੇ ਖੇਡਦੇ ਸੀ, ਮਰਵਾ ਕੇ ਸ਼ਿਵ ਸੈਨਾ ਦਾ ਪਵਿੱਤਰ ਨਾਮ ਪੈਦਾ ਕੀਤਾ, ਉਹ ਪਵਿੱਤਰ ਨਾਮ ਨੂੰ ਬਦਨਾਮ ਕਰਤਾ।
ਅੱਛਾ, ਇੱਕ ਗੱਲ ਹੋਰ ਦੱਸ ਦਿਓ, ਲਾਸਟ ਗੱਲ ਕਰਦੇ ਹਾਂ ਆਪਾਂ। ਜਿੰਨੇ ਗਨਮੈਨ ਹੁਣ ਲੁਧਿਆਣਾ ਸ਼ਹਿਰ ਦੀ ਗੱਲ ਕਰਦੇ, ਬਾਹਰ ਕਿਉਂ ਜਾਂਦੇ, ਪੰਜਾਬ ਕਿਉਂ ਜਾਂਦੇ, ਪੰਜਾਬ ਵਾਲੇ ਆਪਾਂ ਨੂੰ ਦੋਸ਼ੀ ਕਰਨਗੇ ਨਾ। ਜਿੰਨੇ ਗਨਮੈਨ ਹੁਣ ਲੁਧਿਆਣਾ 'ਚ ਦਿੱਤੇ ਹੋਏ ਨੇ ਜਾਂ ਸ਼ਿਵ ਸੈਨਿਕਾਂ ਨੂੰ ਦਿੱਤੇ ਹੋਏ, ਆਪਾਂ ਕੀ ਗੱਲ ਕਰੀਏ ਤਾਂ, ਕਿਆ ਉਸ ਵੇਲੇ ਵੀ ਅੱਤਵਾਦੀਆਂ ਦੁਆਰਾ, ਜਦੋਂ ਅੱਤਵਾਦ ਦਾ ਕਾਲਾ ਦੌਰ ਸੀ, 1980 ਤੋਂ 1992 ਤੱਕ ਐਡਾ ਦੌਰ ਰਿਹਾ ਅੱਤਵਾਦ ਦਾ, ਉਦੋਂ ਵੀ ਇੰਨੇ ਗਨਮੈਨ ਵੱਢੇ ਸੀ?
ਨਹੀਂ, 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 ਨਹੀਂ। ਉਦੋਂ ਇੱਕ ਜਾਂ ਦੋ ਜਿਹੜੇ ਵੱਡੇ ਲੀਡਰ ਸੀ, ਉਹਨਾਂ ਕੋਲ ਗਨਮੈਨ ਹੁੰਦੇ ਸੀ।
ਖਤਰਾ ਉਦੋਂ ਜ਼ਿਆਦਾ ਸੀ ਕਿ ਹੁਣ ਜ਼ਿਆਦਾ?
ਉਹ ਖਤਰਾ ਉਦੋਂ ਜ਼ਿਆਦਾ ਸੀ।
ਹੁਣ ਘੱਟ ਹੈ?
ਹੁਣ ਤਾਂ ਘੱਟ। ਉਦੋਂ ਤਾਂ ਇਹ ਨਹੀਂ ਸੀ ਪਤਾ ਲੱਗਦਾ ਹੁੰਦਾ, ਮੋਟਰਸਾਈਕਲ ਤੇ ਦੋ ਬੰਦੇ ਜਾ, ਚਲੋ ਜੀ ਮਾਰਤੇ ਜੀ, ਇੰਨੇ ਮਾਰਤੇ ਜੀ, ਆ ਗਏ ਜੀ, ਇਹ ਹੋ ਗਿਆ ਜੀ।
ਉਦੋਂ ਸੰਗਠਨ ਵੀ ਤਾਂ
ਬੰਬ ਵਿਸਫੋਟ ਹੁੰਦੇ ਸੀ।
ਥਾਪਰ ਸਾਹਿਬ, ਉਦੋਂ ਸੰਗਠਨ ਵੀ ਤਾਂ ਇੱਕ ਦੋ ਹੀ ਹੁੰਦੇ ਸੀਗੇ।
ਦੋ, ਇੱਕ ਦੋ, ਜ਼ਿਆਦਾ ਨਹੀਂ।
ਜਾਂ ਦਾਂਗੜੀ ਸਾਹਿਬ ਨੇਤਰਤਵ ਕਰਦੇ ਸੀਗੇ, ਪਵਨ ਸ਼ਰਮਾ ਸੀ, ਰਮਾਕਾਂਤ ਜਲੋਟਾ ਜੀ।
ਪਵਨ ਸ਼ਰਮਾ ਜੀ ਡੋਗਰਾ ਸਾਹਿਬ ਸੀਗੇ। ਹਾਂ, ਉਹੀ ਤਾਂ, ਉਹੀ ਅਲੱਗ-ਅਲੱਗ ਸ਼ਹਿਰਾਂ ਦੇ ਅਲੱਗ-ਅਲੱਗ ਲੀਡਰ ਇਕੱਠੇ ਹੋ ਕੇ ਇੱਕ ਕੰਬਾਈਨਡ ਸ਼ਿਵ ਸੈਨਾ ਦਾ ਕਹਿ ਲਓ ਸੰਗਠਨ ਜਾਂ ਹਿੰਦੂ ਸੰਗਠਨ ਚੱਲਦਾ ਸੀਗਾ, ਇੱਕ ਆਵਾਜ਼ ਤੇ ਸਾਰੇ ਚੱਲਦੇ ਸੀ।
ਕਾਂਗੜੀ ਸਾਹਿਬ ਨਾਲ ਤੁਸੀਂ ਵੀ ਬੜਾ ਕੰਮ ਕੀਤਾ।
ਬਿਲਕੁਲ ਕੀਤਾ, ਕਾਂਗੜੀ ਸਾਹਿਬ ਦੇ ਹੱਥਾਂ 'ਚ ਮੈਂ ਪਲਿਆ ਮਹਾਰਾਜ।
ਮੈਂ ਤਾਂ ਕਹਾਂਗਾ ਉਹਨਾਂ ਵਰਗਾ ਦਲੇਰ ਬੰਦਾ ਕੋਈ ਨਹੀਂ ਹੋਣਾ।
ਬਿਲਕੁਲ ਦਲੇਰ ਸੀਗੇ, ਇਹ 'ਚ ਕੋਈ ਸ਼ੱਕ ਨਹੀਂ ਆ।
ਜਾਂ ਕਹਿੰਦੇ ਸੀ ਕਾਂਗੜੀ ਸਾਹਿਬ ਦੀ ਆਵਾਜ਼ ਨਿਕਲਦੀ ਸੀ ਜਾਂ ਪਵਨ ਸ਼ਰਮਾ
ਪਵਨ ਸ਼ਰਮਾ ਜੀ ਦੀ, ਨਹੀਂ, ਡੋਗਰਾ ਜੀ ਦੀ, ਸਾਰੇ ਦੀ ਆਵਾਜ਼
ਡੋਗਰਾ ਜੀ ਜਾਂ ਡੋਗਰਾ ਜੀ, ਜਦੋਂ ਕਹਿੰਦੇ ਚਾਰੋਂ ਇਕੱਠੇ ਆਵਾਜ਼ ਕੱਢਦੇ ਸੀ ਨਾ, ਤਾਂ ਪੂਰਾ ਪੰਜਾਬ ਉਹਨਾਂ ਵੱਲ ਦੇਖਦਾ।
ਪਰ ਅੱਜ ਕੁਝ ਲੋਕ ਨਾ, ਇਹਦੇ ਵਿੱਚ ਇੱਕ ਨਵੀਂ ਗੱਲ ਹੋਰ ਤੁਹਾਨੂੰ ਦੱਸਾਂ, ਕੁਝ ਲੋਕ ਨਾ ਉਦੋਂ ਕੁਝ ਵੀ ਨਹੀਂ ਸੀਗੇ ਅੱਤਵਾਦ 'ਚ, ਠੀਕ ਆ। ਅੱਜ ਮੈਂ ਕਹਾਂ ਵੀ ਮੈਂ ਬਹੁਤ ਕੁਝ ਕੀਤਾ, ਮੈਂ ਬਹੁਤ ਕੁਝ ਨਹੀਂ ਕੀਤਾ। ਜੋ ਉਹਨਾਂ ਲੀਡਰਾਂ ਨੇ ਕਰਤਾ, ਮੈਂ ਉਹ ਨਹੀਂ ਕਰ ਸਕਦਾ।
ਤੁਸੀਂ ਸਿਪਾਹੀ ਸੀਗੇ।
ਅਸੀਂ ਸਿਪਾਹੀ ਸੀਗੇ, ਪਰ ਮੈਂ ਅੱਜ ਕਹਾਂ ਵੀ ਮੈਂ ਹੀ ਅੱਤਵਾਦ ਦੀ ਲੜਾਈ ਲੜੀ ਹੈ, ਮੈਂ ਨਹੀਂ ਕਹਿ ਸਕਦਾ। ਉਹ ਲੜਾਈ ਉਹਨਾਂ ਨੇ ਲੜੀ, ਮੈਂ ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਚੱਲਦਾ ਸੀ।
ਉਹਨਾਂ ਦਾ ਸਿਪਾਹੀ ਸੀ।
ਅੱਜ ਕੁਝ ਲੋਕ ਜਾਅਲੀ ਸ਼ਿਵ ਸੈਨਾ ਬਣਾਈ ਬੈਠੇ ਉਹਨਾਂ ਦੇ ਨਾਮ ਤੇ।
ਚਲੋ ਛੱਡੋ, ਚਲੋ ਇਹ ਚੱਲੀ ਜਾਣਾ, ਇਹ ਚੱਲੀ ਜਾਣਾ, ਆਪਾਂ ਤੋਂ ਕੀ ਲੈਣਾ। ਆਪਾਂ ਗੱਲ ਕਰੀਏ ਵੀ ਸ਼ਿਵ ਸੈਨਾ ਦੀ, ਅਗਰ ਗੱਲ ਕਰੀਏ, ਸ਼ਿਵ ਸੈਨਾ ਦਾ ਨਾਮ ਲੋਕਾਂ ਨੇ ਕੁਰਬਾਨੀਆਂ ਦੇ ਨਾਲ ਪੈਦਾ ਕੀਤਾ।
ਬਿਲਕੁਲ, ਸ਼ਹੀਦੀਆਂ ਦਿੱਤੀਆਂ, ਆਪਣੇ ਸਾਥੀ ਗਵਾਏ।
ਆਪਣੇ ਪਰਿਵਾਰ ਗਵਾਏ।
ਆਪਣੇ ਸਾਥੀ ਗਵਾਏ, ਆਪਣਾ ਕੀਮਤੀ ਟਾਈਮ ਜਿਹੜਾ ਕਿ ਲੋਕ ਜਿਹੜੇ ਟਾਈਮਾਂ ਦੇ ਵਿੱਚ ਬੱਚੇ ਸਕੂਲਾਂ ਚੋਂ ਨਿਕਲ ਕੇ ਆਪਣੇ ਕਰੀਅਰ ਬਾਰੇ ਸੋਚਦੇ ਆ, ਆਪਣਾ ਕਰੀਅਰ ਬਰਬਾਦ ਕੀਤਾ। ਅੱਜ ਮੈਂ ਬਹੁਤ ਸਾਰੇ ਮੁੰਡੇ ਇਦਾਂ ਦੇ ਦਿਖਾ ਸਕਦਾ ਜਿਨ੍ਹਾਂ ਦੇ ਪਿਓਆਂ ਦੇ ਚੰਗੇ ਤਕੜੇ ਕਾਰੋਬਾਰ ਸੀ, ਸਿਰਫ ਸ਼ਿਵ ਸੈਨਾ ਦੀ ਲੜਾਈ, ਪੰਜਾਬ ਦੇ ਹਿੰਦੂਆਂ ਦੀ ਲੜਾਈ ਲੜਦੇ ਹੋਏ ਉਸ ਟਾਈਮ, ਉਹ ਟਾਈਮ ਉਹਨਾਂ ਦਾ ਨਿਕਲ ਗਿਆ। ਵਿਚਾਰੇ ਕੇਸਾਂ 'ਚ ਜੇ ਉਹ ਉੱਪਰ ਥੱਲੇ ਰਹਿ ਗਏ, ਅੱਜ ਵਿਚਾਰੇ ਹੈਂਡ ਟੂ ਮਾਊਥ ਹੋਏ ਹੋਏ।
ਦਿਹਾੜੀਆਂ ਲਾਉਂਦੇ ਨੇ।
ਬਿਲਕੁਲ, ਦਿਹਾੜੀਆਂ ਲਾ ਰਹੇ, ਦਿਹਾੜੀਆਂ।
ਬਿਲਕੁਲ, ਆਪਾਂ ਅਪੀਲ ਕਰਨੀ ਚਾਹੀਦੀ ਸਾਰੇ ਲੋਕਾਂ ਨੂੰ।
ਬਿਲਕੁਲ, ਮੈਂ ਮੈਂ ਹਿੰਦੂਤਵ ਦੀ ਗੱਲ ਕਰੋ, ਜੇ ਕੋਈ ਪੁਰਾਣਾ ਸ਼ਿਵ ਸੈਨਾਨੀ ਮਿਲਦਾ, ਉਹਨੂੰ ਨਤਮਸਤਕ ਹੋਵੋ।
ਵੀ ਹਿੰਦੂਤਵ ਦੀ ਗੱਲ ਕਰੀਏ।
ਜਿਹੜਾ ਤੁਸੀਂ ਅੱਜ ਇੱਥੇ ਬੈਠੇ ਹੋ, ਉਹਨਾਂ ਦੀ ਦੇਣ ਹੈ ਇਹ।
ਉਹਨਾਂ ਦੀ ਦੇਣ ਹੈ।
ਜੇ ਅੱਜ ਤੁਸੀਂ ਬੈਠੇ ਹੋ, ਅੱਜ ਉਹ ਵਿਚਾਰੇ ਫੜੀਆਂ ਲਾ ਰਹੇ, ਕੋਈ ਵਿਚਾਰਾ ਕਿਤੇ ਨੌਕਰੀਆਂ ਕਰ ਰਿਹਾ, ਕਿਤੇ ਕੁਝ ਕਰ ਰਿਹਾ। ਜੇ ਕੋਈ ਮੇਰੇ ਵੀਰ ਤੁਹਾਨੂੰ ਕੋਈ ਮਿਲੇ ਤਾਂ ਉਹਦੇ ਪੈਰੀਂ ਹੱਥ ਲਾ ਕੇ ਉਹਦੀ ਮਦਦ ਕਰੋ, ਉਹਦੀ ਹੈਲਪ ਕਰੋ, ਉਹਦਾ ਮਾਨ ਸਨਮਾਨ ਕਰੋ।
ਚਲੋ, ਇੱਕ ਗੱਲ ਆਪਾਂ ਕਹਿਣਾ ਚਾਹਾਂਗੇ, ਪੰਜਾਬ 'ਚ ਜਿੰਨੇ ਵੀ ਸੰਗਠਨ ਚੱਲ ਰਹੇ, ਸ਼ਿਵ ਸੈਨਾ ਦੇ ਨਾਮ ਤੇ ਗੱਲ ਕਰ ਰਹੇ ਨੇ, ਪੰਜਾਬ 'ਚ ਇੰਨਾ ਕੁ ਤਾਂ ਕਰੀਏ ਵੀ ਪੰਜਾਬ 'ਚ ਹਿੰਦੂ ਦੀ ਆਵਾਜ਼ ਉੱਚੀ ਕਰੀਏ।
ਬਿਲਕੁਲ, ਹਿੰਦੂ ਦੀ
ਪੰਜਾਬ ਦੇ ਹਿੰਦੂ ਨੂੰ ਉਹਦਾ ਬਣਦਾ ਮਾਨ ਸਨਮਾਨ ਦਿਲਾਈਏ। ਪੰਜਾਬ 'ਚ ਹਿੰਦੂ ਸਮਾਜ ਦਾ ਬਣਦਾ ਧਾਰਮਿਕ ਹੱਕ ਇੱਕ ਮਿੰਟ, ਗੱਲ ਪੂਰੀ ਕਰ ਲਾਂ।
ਇੱਕ ਮੇਰੀ ਹੋਰ ਰਿਕੁਐਸਟ ਹੈ।
ਪੰਜਾਬ 'ਚ ਉਹਨਾਂ ਦਾ ਬਣਦਾ ਉਹਨਾਂ ਨੂੰ ਧਾਰਮਿਕ ਹੱਕ ਦਵਾਇਆ ਜਾਵੇ, ਪੰਜਾਬ 'ਚ ਉਹਨਾਂ ਦਾ ਬਣਦਾ ਉਹਨਾਂ ਨੂੰ ਸਮਾਜਿਕ ਹੱਕ ਦਵਾਇਆ ਜਾਵੇ, ਪੰਜਾਬ 'ਚ ਉਹਨਾਂ ਦਾ ਬਣਦਾ ਰਾਜਨੀਤਿਕ ਹੱਕ ਦਿਲਾਇਆ ਜਾਵੇ।
ਬਿਲਕੁਲ।
ਤੁਸੀਂ ਇੱਥੇ ਹੀ ਹਿਸਾਬ ਲਾ ਲਓ ਥਾਪਰ ਸਾਹਿਬ, ਉਪ ਚੁਣਾਵ ਹੋ ਰਹੇ ਨੇ, ਚਾਰ ਉਪ ਚੁਣਾਵ ਹੋ ਰਹੇ ਨੇ।
ਤੇ ਚਾਰ ਬੰਦੇ ਤੇ ਸਾਡੇ ਤੇ ਝੂਠੇ ਪਰਚੇ ਵੀ ਤਾਂ ਪਾ ਕੇ ਨਾ ਚਾਰ ਉਪ ਚੁਣਾਵਾਂ ਦੇ ਇਨਾਮ ਦੇ ਦਿੱਤਾ ਕੱਟੜਪੰਥੀਆਂ ਨੂੰ ਖੁਸ਼ ਕਰਨ ਲਈ। ਚਲੋ। ਚਾਰ ਉਪ ਚੁਣਾਵ, ਚਾਰ ਹੀ ਪਰਚੇ। ਜੇ ਛੇ ਹੁੰਦੇ ਤਾਂ ਛੇ ਹੋ ਜਾਣੇ ਸੀ।
ਤੁਸੀਂ ਗੱਲ ਸਮਝੋ ਨਾ, ਗਿੱਦੜਬਾਹਾ 'ਚ 52% ਆਬਾਦੀ ਹੈ ਹਿੰਦੂ ਸਮਾਜ ਦੀ, ਪਰ ਉੱਥੋਂ ਹਿੰਦੂ ਉਮੀਦਵਾਰ ਕਿਸੇ ਵੀ ਰਾਜਨੀਤਿਕ ਪਾਰਟੀ ਦੁਆਰਾ ਨਹੀਂ ਉਤਾਰੇ।
ਮੈਂ ਉਹੀ ਗੱਲ ਤੁਹਾਨੂੰ
ਡੇਰਾ ਬਾਬਾ ਨਾਨਕ 50% ਆਬਾਦੀ ਹੈ ਹਿੰਦੂ ਸਮਾਜ ਦੀ, ਪਰ ਉੱਥੋਂ ਕੋਈ ਵੀ ਕਿਸੇ ਵੀ ਰਾਜਨੀਤਿਕ ਦਲ ਦੁਆਰਾ ਹਿੰਦੂ ਉਮੀਦਵਾਰ ਨਹੀਂ ਉਤਾਰਿਆ ਗਿਆ। ਬਰਨਾਲਾ 'ਚ 47% ਆਬਾਦੀ ਹੈ ਹਿੰਦੂ ਸਮਾਜ ਦੀ, ਕਿਸੇ ਵੀ ਰਾਜਨੀਤਿਕ ਪਾਰਟੀ ਦੁਆਰਾ ਉੱਥੇ ਹਿੰਦੂ ਸਮਾਜ ਦਾ ਵਿਅਕਤੀ ਕੋਈ ਨਹੀਂ ਉਤਾਰਿਆ ਗਿਆ। ਚੱਬੇਵਾਲ ਆਰਕਸ਼ਿਤ ਸੀਟ ਹੈ, ਉੱਥੇ ਅਲੱਗ-ਅਲੱਗ ਲੋਕਾਂ ਨੇ ਅਲੱਗ-ਅਲੱਗ ਉਮੀਦਵਾਰ ਉਤਾਰੇ ਨੇ। ਬਿਲਕੁਲ ਅਸੀਂ ਚਾਹਾਂਗੇ, ਸਾਰੇ ਸ਼ਿਵ ਸੈਨਿਕਾਂ ਨੂੰ ਅਪੀਲ ਕਰਨਾ ਚਾਹਾਂਗੇ, ਵੀ ਕਿਤੇ ਨਾ ਕਿਤੇ ਪੰਜਾਬ 'ਚ ਹਿੰਦੂ ਦੀ ਗੱਲ ਕਰੀਏ, ਪੰਜਾਬ 'ਚ ਹਿੰਦੂਆਂ ਨੂੰ ਬਣਦਾ ਉਹਦਾ ਮਾਨ ਸਨਮਾਨ ਦਿਲਾਉਣ ਦੀ ਆਪਾਂ ਲੜਾਈ ਲੜੀਏ, ਉਹਨਾਂ ਦਾ ਰਾਜਨੀਤਿਕ ਹੱਕ ਦਿਲਾਉਣ ਦੀ ਲੜਾਈ ਲੜੀਏ। ਕੋਈ ਰਾਜਨੀਤਿਕ ਅਗਰ ਹੱਕ ਸਾਡਾ ਹੋਊਗਾ, ਅਗਰ ਅਸੀਂ ਰਾਜਨੀਤਿਕ ਤੌਰ ਤੇ ਮਜ਼ਬੂਤ ਹੋਵਾਂਗੇ, ਤਾਂ ਅਸੀਂ ਪੂਰੇ ਪੰਜਾਬ ਦੇ ਹਿੰਦੂ ਸਮਾਜ ਨੂੰ ਉਹਦਾ ਬਣਦਾ ਹੱਕ ਦਿਲਾ ਪਾਵਾਂਗੇ। ਕੀ ਕਹਿਣਾ ਚਾਹੋਗੇ ਥੱਪੜ ਸਾਹਿਬ?
ਬਿਲਕੁਲ, ਸਾਰੇ ਹਿੰਦੂਆਂ ਨੂੰ ਚਾਹੀਦਾ ਹੈ ਕਿ ਆਪਾਂ ਹਿੰਦੂਆਂ ਦੀ ਲੜਾਈ ਪੰਜਾਬ ਦੇ ਵਿੱਚ, ਜਿਹੜੇ ਸ਼ਿਵ ਸੈਨਾਨੀ ਸਾਡੇ ਸ਼ਹੀਦੀਆਂ ਪਾ ਗਏ, ਜਿਨ੍ਹਾਂ ਨੇ ਪੰਜਾਬ ਦੇ ਅੰਦਰ ਹਿੰਦੂਆਂ ਨੂੰ ਸਥਾਪਿਤ ਰਹਿਣ ਦੇ ਲਈ ਆਪਣੀਆਂ ਸ਼ਹੀਦੀਆਂ ਦਿੱਤੀਆਂ, ਉਹਨਾਂ ਦਾ ਹੀ ਮਾਣ ਰੱਖ ਕੇ ਆਪਾਂ ਸਾਰੇ ਇਹ ਲੜਾਈ ਲੜੀਏ ਔਰ ਇੱਕ